ਕਿਹਾ ਜਾਂਦਾ ਹੈ ਕਿ ਡਾਕਟਰ ਰੱਬ ਦਾ ਰੂਪ ਹੁੰਦੇ ਨੇ ਤੇ ਡਾਕਟਰਾਂ ਦੇ ਵੱਲੋਂ ਹੀ ਜੇਕਰ ਧੋਖਾਧੜੀ ਕੀਤੀ ਜਾਵੇ, ਇਸ ਤਰ੍ਹਾਂ ਦੇ ਮਾਮਲੇ ਸੁਣਨ ਨੂੰ ਮਿਲਣ ਤਾਂ ਬਹੁਤ ਹੀ ਦੁੱਖ ਲੱਗਦਾ ਹੈ। ਤੇ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਜਿਸ ਦੇ ਬਾਰੇ ਅੱਜ ਮੈਂ ਤੁਹਾਨੂੰ ਵਿਸਥਾਰਪੂਰਵਕ ਜਾਣਕਾਰੀ ਦੇਣ ਜਾ ਰਹੀ ਹਾਂ। ਇਸ ਨੂੰ ਇੱਕ ਕਹਾਣੀ ਕਹਿ ਸਕਦੇ ਹਾਂ। ਮੋਨਿਕਾ ਨਾਮ ਦੀ ਇੱਕ ਡਾਕਟਰ ਹੈ, ਉਸ ਦੀ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਮੋਨਿਕਾ ਕਹਿਰ ਨਾਮ ਦੀ ਡਾਕਟਰ ਦੇ ਵੱਲੋਂ ਇੱਕ ਹੋਰ ਡਾਕਟਰ ਦੇ ਨਾਲ, ਜਿਸ ਦਾ ਨਾਮ ਲੈਬਿਨ ਹੈ, ਉਸ ਦੇ ਨਾਲ ਧੋਖਾਧੜੀ ਕੀਤੀ ਗਈ। ਉਸ ਨੂੰ ਬੁਰੇ ਤਰੀਕੇ ਦੇ ਨਾਲ ਆਪਣੇ ਜਾਲ ਦੇ ਵਿੱਚ ਫਸਾਇਆ ਗਿਆ ਤੇ $1,60,000 ਦੀ ਉਸ ਦੇ ਨਾਲ ਧੋਖਾਧੜੀ ਕੀਤੀ ਗਈ ਤੇ ਉਸ ਤੋਂ ਬਾਅਦ ਉਸ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਸੰਪਰਕ ਨਹੀਂ ਰੱਖਿਆ ਗਿਆ। ਤੇ ਆਓ ਤੁਹਾਨੂੰ ਪੂਰੀ ਕਹਾਣੀ ਦੱਸਦੇ ਹਾਂ ਕਿ ਦੋਵੇਂ ਆਪਸ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਕਿਸ ਥਾਂ ਦੇ ਉੱਤੇ ਮਿਲੀਆਂ ਤੇ ਕਿਸ ਤਰ੍ਹਾਂ ਦੇ ਨਾਲ ਇੰਨੀ ਵੱਡੀ ਧੋਖਾਧੜੀ ਨੂੰ ਮੋਨਿਕਾ ਕਹਿਰ ਦੇ ਵੱਲੋਂ ਅੰਜਾਮ ਦਿੱਤਾ ਗਿਆ। ਫੈਮਿਲੀ ਮੈਡੀਸਿਨ ਵਿੱਚ ਪਿਛੋਕੜ ਰੱਖਣ ਵਾਲੀ ਡਾਕਟਰ ਮੋਨਿਕਾ ਕਹਿਰ ਇੱਕ ਸਾਬਕਾ ਮੈਡੀਕਲ ਨਿਵਾਸੀ ਧੋਖਾਧੜੀ ਦੇ ਦਾਅਵਿਆਂ, ਵਿੱਤੀ ਧੋਖਾਧੜੀ ਅਤੇ ਪੇਸ਼ੇਵਰ ਦੁਰਵਿਵਹਾਰ ਨੂੰ ਸ਼ਾਮਲ ਕਰਨ ਵਾਲੀਆਂ ਘਟਨਾਵਾਂ ਦੀ ਇੱਕ ਗੁੰਝਲਦਾਰ ਅਤੇ ਪਰੇਸ਼ਾਨ ਕਰਨ ਵਾਲੀ ਲੜੀ ਦੇ ਕੇਂਦਰ ਵਿੱਚ ਹੈ। ਕਹਿਰ ਮੈਡੀਕਲ ਸਕੂਲ ਤੋਂ ਗ੍ਰੈਜੂਏਟ ਹੈ ਅਤੇ ਡਾਕਟਰ ਮੇਗਨ ਲੈਬਿਨ ਪਹਿਲੀ ਵਾਰ 2018 ਵਿੱਚ ਉਸ ਨਾਲ ਜੁੜੇ ਸਨ, ਜਦੋਂ ਕਿ ਕਹਿਰ ਨੈਸ਼ਨਲ ਕਮੇਟੀ ਵਿੱਚ ਬੈਠੀ ਸੀ ਜੋ ਕੈਨੇਡਾ ਦੇ ਕਾਲਜ ਆਫ ਫੈਮਿਲੀ ਫਿਜ਼ੀਸ਼ੀਅਨ ਦੀ ਨੁਮਾਇੰਦਗੀ ਕਰਦੀ ਸੀ। ਕਹਿਰ ਮੈਨੀਟੋਬਾ ਯੂਨੀਵਰਸਿਟੀ ਵਿੱਚ ਸੀ ਅਤੇ ਲੈਬਿਨ 2018 ਵਿੱਚ ਆਪਣੀ ਰਿਹਾਇਸ਼ ਲਈ ਉੱਤਰੀ ਓਨਟਾਰੀਓ ਸਕੂਲ ਆਫ ਮੈਡੀਸਿਨ ਵਿੱਚ ਸੀ। ਦੋਵਾਂ ਔਰਤਾਂ ਨੂੰ ਕੈਨੇਡਾ ਦੇ ਕਾਲਜ ਆਫ ਫੈਮਿਲੀ ਫਿਜ਼ੀਸ਼ੀਅਨਸ ਦੀ ਨੁਮਾਇੰਦਗੀ ਕਰਨ ਵਾਲੀ ਰਾਸ਼ਟਰੀ ਸੰਸਥਾ ਤੇ ਬੈਠਣ ਲਈ ਚੁਣਿਆ ਗਿਆ ਸੀ ਅਤੇ ਉਹਨਾਂ ਵਿੱਚ ਬਹੁਤ ਕੁਝ ਸਾਂਝਾ ਸੀ। ਦੋਵੇਂ ਮੈਡੀਕਲ ਸਕੂਲ ਗਏ ਸਨ ਅਤੇ ਫੈਮਿਲੀ ਡਾਕਟਰ ਬਣਨ ਲਈ ਆਪਣੀ ਰੈਜ਼ੀਡੈਂਸੀ ਕਰ ਰਹੇ ਸਨ। ਫੈਮਿਲੀ ਫਿਜ਼ੀਸ਼ੀਅਨਸ ਦੇ ਕਾਲਜ ਵਿੱਚ ਉਹਨਾਂ ਦੇ ਮਾਰਗ ਮਿਲ ਗਏ ਅਤੇ ਇੱਕ ਮਜ਼ਬੂਤ ਰਿਸ਼ਤਾ ਨਤੀਜੇ ਵਜੋਂ ਪ੍ਰਗਟ ਹੋਇਆ, ਪਰ ਬਾਅਦ ਵਿੱਚ ਕਹਿਰ ਦੀਆਂ ਕਾਰਵਾਈਆਂ ਨੇ ਇਸ ਸਮਝ ਨੂੰ ਕਾਫੀ ਬਦਲ ਦਿੱਤਾ। ਪੂਰਾ ਮਾਮਲਾ ਕੀ ਹੈ? 2019 ਤੋਂ ਇਸ ਮਾਮਲੇ ਦੀ ਸ਼ੁਰੂਆਤ ਹੋਈ ਸੀ। 2019 ਦੇ ਵਿੱਚ ਕਹਿਰ ਨੇ ਕਾਲਜ ਆਫ ਫੈਮਿਲੀ ਫਿਜ਼ੀਸ਼ੀਅਨ ਦੀਆਂ ਮੀਟਿੰਗਾਂ ਵਿੱਚ ਜਾਣਾ ਬੰਦ ਕਰ ਦਿੱਤਾ, ਇਹ ਦਾਅਵਾ ਕਰਦੇ ਹੋਏ ਕਿ ਉਸ ਨੂੰ ਛਾਤੀ ਦੇ ਕੈਂਸਰ ਦਾ ਪਤਾ ਲੱਗਿਆ। ਜਦੋਂ ਡਾਕਟਰ ਲੈਬਿਨ ਨੇ ਆਪਣੇ ਦੋਸਤ ਬਾਰੇ ਚਿੰਤਿਤ ਹੋ ਕੇ ਉਸ ਨਾਲ ਸੰਪਰਕ ਕੀਤਾ ਤਾਂ ਲੈਬਿਨ ਕਹਿਰ ਦੀ ਸਥਿਤੀ ਤੋਂ ਬਹੁਤ ਪ੍ਰਭਾਵਿਤ ਹੋਈ। ਕਹਿਰ ਨੇ ਉਸ ਨੂੰ ਦੱਸਿਆ ਕਿ ਉਸ ਨੂੰ ਕੈਲਗਰੀ ਯੂਨੀਵਰਸਿਟੀ ਵਿੱਚ ਇੱਕ ਰੈਜ਼ੀਡੈਂਸੀ ਪ੍ਰੋਗਰਾਮ ਵਿੱਚ ਸਵੀਕਾਰ ਕਰ ਲਿਆ ਗਿਆ ਸੀ ਅਤੇ ਉਹ ਅਲਬਰਟਾ ਚਲੀ ਗਈ ਸੀ। ਉਸ ਸਮੇਂ ਤੱਕ ਉਸ ਦੀ ਕਹਾਣੀ ਜਾਇਜ਼ ਜਾਪਦੀ ਸੀ, ਲੈਬਿਨ ਨੇ ਕਿਹਾ। ਕੁਝ ਦੇਰ ਬਾਅਦ ਹੀ ਕਹਿਰ ਨੇ ਲੈਬਿਨ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਉਸ ਨੂੰ ਦਿਨ ਲਈ ਕੁਝ ਮਦਦ ਦੀ ਲੋੜ ਸੀ, ਸਿਰਫ ਰਹਿਣ ਲਈ ਜਗ੍ਹਾ ਲੱਭਣ ਲਈ। ਕਹਿਰ ਦੀ ਪਹਿਲੀ ਮੰਗ $500 ਲਈ ਸੀ, ਪਰ 8 ਮਹੀਨਿਆਂ ਦੇ ਦੌਰਾਨ ਇਹ ਗਿਣਤੀ ਹਜ਼ਾਰਾਂ ਡਾਲਰ ਵੱਧ ਗਈ ਅਤੇ 1,60,000 ਹੋ ਗਈ।
ਲੈਬਿਨ ਨੇ ਇਕਰਾਰਨਾਮੇ ਤਿਆਰ ਕੀਤੇ ਜਿਨ੍ਹਾਂ ਤੇ ਕਹਿਰ ਨੇ ਦਸਤਖਤ ਕੀਤੇ, ਉਸ ਨੂੰ ਵਾਪਸ ਕਰਨ ਦੇ ਲਈ ਵਚਨਬੱਧ ਕੀਤਾ। ਲੈਬਿਨ ਨੇ ਕਹਿਰ ਨੂੰ ਪੈਸਾ ਉਧਾਰ ਦੇਣਾ ਜਾਰੀ ਰੱਖਿਆ ਕਿਉਂਕਿ ਉਸਨੇ ਸੋਚਿਆ ਕਿ ਜੇਕਰ ਉਸਨੇ ਮੈਡੀਕਲ ਸਕੂਲ ਨੂੰ ਪੂਰਾ ਕਰਨ ਵਿੱਚ ਉਸਦੀ ਮਦਦ ਨਹੀਂ ਕੀਤੀ ਤਾਂ ਉਸਨੂੰ ਕਦੇ ਵੀ ਉਸਦੇ ਪੈਸੇ ਵਾਪਸ ਨਹੀਂ ਮਿਲਣਗੇ। ਕਹਿਰ ਨੇ ਉਸ ਨੂੰ ਦੱਸਿਆ ਕਿ ਪੈਸੇ ਆ ਰਹੇ ਹਨ ਅਤੇ ਇੱਥੋਂ ਤੱਕ ਕਿ ਉਸ ਨੂੰ ਇਹ ਸਾਬਤ ਕਰਨ ਲਈ ਇੱਕ ਈਮੇਲ ਵੀ ਭੇਜੀ ਕਿ ਉਸ ਨੂੰ ਇੱਕ ਸਥਾਪਿਤ ਡਾਕਟਰ ਤੋਂ ਨੌਕਰੀ ਦੀ ਪੇਸ਼ਕਸ਼ ਹੈ। ਇਹ ਸਾਰੀ ਕਹਾਣੀ ਲੈਬਿਨ ਨੇ ਦੱਸੀ ਹੈ। ਪਰ ਜਦੋਂ ਕੈਨੇਡਾ ਦੇ ਕਾਲਜ ਆਫ ਫੈਮਿਲੀ ਫਿਜ਼ੀਸ਼ੀਅਨਸ the meeting ਵਿੱਚ ਲੈਬਿਨ ਉਸ ਡਾਕਟਰ ਕੋਲ ਗਈ ਤਾਂ ਡਾਕਟਰ ਨੇ ਮੋਨਿਕਾ ਕਹਿਰ ਬਾਰੇ ਕਦੇ ਨਹੀਂ ਸੁਣਿਆ ਸੀ। ਲੈਬਿਨ ਨੂੰ ਬਾਅਦ ਵਿੱਚ ਪਤਾ ਲੱਗਾ ਕਿ ਕਹਿਰ ਨੇ ਦੂਜਿਆਂ ਤੋਂ ਵੀ ਪੈਸੇ ਲਏ ਸਨ। ਇਸ ਲਈ ਉਸਨੇ ਮੈਨੀਟੋਬਾ ਦੇ College of Physicians and Surgeon ਨਾਲ ਸੰਪਰਕ ਕੀਤਾ, ਜੋ ਕਿ ਇਸ ਸੂਬੇ ਵਿੱਚ ਡਾਕਟਰਾਂ ਲਈ ਲਾਇਸੈਂਸ ਦੇਣ ਵਾਲੀ ਸੰਸਥਾ ਹੈ। ਜੁਲਾਈ 2022 ਵਿੱਚ ਲੈਬਿਨ ਨੇ Ontario Superior Court of Justice ਵਿੱਚ ਕਹਿਰ ਦੇ ਖਿਲਾਫ ਇੱਕ ਡਿਫਾਲਟ ਫੈਸਲਾ ਜਿੱਤਿਆ, ਪਰ ਉਸ ਨੂੰ ਇੱਕ ਪੈਸਾ ਵੀ ਵਾਪਸ ਨਹੀਂ ਮਿਲਿਆ। ਉਸਨੇ ਹਾਲ ਹੀ ਵਿੱਚ ਕਹਿਰ ਦੇ ਖਿਲਾਫ BC ਵਿੱਚ ਮੁਕੱਦਮਾ ਦਾਇਰ ਕੀਤਾ ਸੀ। ਅਦਾਲਤੀ ਰਿਕਾਰਡ ਅਨੁਸਾਰ ਕਹਿਰ ਦਾ ਆਪਣੇ ਕੁਝ ਬਿੱਲਾਂ ਦਾ ਭੁਗਤਾਨ ਨਾ ਕਰਨ ਦਾ ਇਤਿਹਾਸ ਰਿਹਾ। ਮੈਨੀਟੋਬਾ ਰਿਹਾਇਸ਼ੀ ਕਿਰਾਏਦਾਰੀ ਸ਼ਾਖਾ ਦੁਆਰਾ ਅਪ੍ਰੈਲ 2019 ਦੇ ਇੱਕ ਫੈਸਲੇ ਵਿੱਚ ਕਿਹਾ ਗਿਆ ਹੈ ਕਿ ਉਸਨੇ ਆਪਣੇ ਵਿਨੀਪੈਗ ਮਕਾਨ ਮਾਲਕ ਨਾਲ ਇੱਕ ਸਮਝੌਤੇ ਦੀ ਉਲੰਘਣਾ ਕੀਤੀ ਅਤੇ ਉਸ ਨੂੰ ਬਾਹਰ ਜਾਣ ਦਾ ਆਦੇਸ਼ ਦਿੱਤਾ ਗਿਆ ਸੀ। ਰਿਹਾਇਸ਼ੀ ਕਿਰਾਏਦਾਰਾਂ ਦੇ ਇੱਕ ਹੋਰ ਫੈਸਲੇ ਵਿੱਚ ਕਿਹਾ ਗਿਆ ਹੈ ਕਿ ਉਸਨੇ ਆਪਣਾ ਅਪਾਰਟਮੈਂਟ ਛੱਡ ਦਿੱਤਾ ਸੀ ਅਤੇ ਉਸ ਦੀਆਂ ਚੀਜ਼ਾਂ ਨੂੰ ਜਨਤਕ ਨਿਲਾਮੀ ਵਿੱਚ ਵੇਚਿਆ ਜਾਣਾ ਸੀ। ਇਸ ਪੂਰੀ ਕਹਾਣੀ ਨੂੰ ਸੁਣਨ ਤੋਂ ਬਾਅਦ ਹਰ ਪਾਸੇ ਕਹਿਰ ਦੀ ਨਿੰਦਿਆ ਕੀਤੀ ਜਾ ਰਹੀ ਹੈ। ਪਿਛਲੇ 4 ਸਾਲਾਂ ਤੋਂ ਲੈਬਿਨ ਕਹਿਰ ਦਾ ਪਤਾ ਲਗਾਉਣ ਦੇ ਮਿਸ਼ਨ ਤੇ ਹੈ। ਉਸਨੇ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰਨ ਲਈ ਇੱਕ ਨਿੱਜੀ ਜਾਂਚਕਰਤਾ ਨੂੰ ਵੀ ਨਿਯੁਕਤ ਕੀਤਾ। ਕਹਿਰ ਦੀ 2020 ਦੇ ਵਿੱਚ ਮੈਨੀਟੋਬਾ ਦੇ College of Physicians and Surgeons ਦੁਆਰਾ ਨਿੰਦਾ ਕੀਤੀ ਗਈ ਸੀ ਅਤੇ ਉਸ ਦੇ ਮੈਡੀਕਲ ਪ੍ਰੋਗਰਾਮ ਵਿੱਚ ਉਸ ਨੂੰ ਬਾਹਰ ਕੱਢ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਨੇ ਪਾਇਆ ਸੀ ਕਿ ਉਸਨੇ ਇੱਕ ਗੈਰ ਮੌਜੂਦ ਗੰਭੀਰ ਡਾਕਟਰੀ ਸਥਿਤੀ ਦੇ ਝੂਠੇ ਸਬੂਤ ਬਣਾਏ ਸਨ। ਕੱਢੇ ਜਾਣ ਦਾ ਮਤਲਬ ਸੀ ਕਿ ਉਹ ਕੈਨੇਡਾ ਵਿੱਚ ਦਵਾਈ ਦਾ ਅਭਿਆਸ ਨਹੀਂ ਕਰ ਸਕਦੀ। College of Physicians and Surgeon of Manitoba ਦੁਆਰਾ ਕੀਤੀ ਗਈ ਇੱਕ ਜਾਂਚ ਵਿੱਚ ਪਾਇਆ ਗਿਆ ਕਿ ਮੋਨਿਕਾ ਕਹਿਰ ਨੇ ਆਪਣੇ ਸਾਥੀਆਂ ਨੂੰ ਕਾਫੀ ਰਕਮ ਉਧਾਰ ਦੇਣ ਲਈ ਇੱਕ ਗੰਭੀਰ ਡਾਕਟਰੀ ਸਥਿਤੀ ਦਾ ਦਿਖਾਵਾ ਕੀਤਾ। ਡਾਕਟਰਾਂ ਅਤੇ ਸਰਜਨਾਂ ਦੇ ਕਾਲਜ ਨੇ ਡਾਕਟਰੀ ਪੇਸ਼ੇ ਦੇ ਇੱਕ ਮੈਂਬਰ ਲਈ ਉਸ ਦੀਆਂ ਕਾਰਵਾਈਆਂ ਨੂੰ ਖਾਸ ਤੌਰ ਤੇ ਗੰਭੀਰ, ਅਸਵੀਕਾਰਨਯੋਗ ਅਤੇ ਗੈਰ ਪੇਸ਼ੇਵਰ ਵਿਵਹਾਰ ਪਾਇਆ। ਕਾਲਜ ਦੇ ਜਨਤਕ ਸੁਰੱਖਿਆ ਆਦੇਸ਼ ਨੂੰ ਪੂਰਾ ਕਰਨ ਲਈ ਨਿਖੇਧੀ ਨੂੰ ਆਨਲਾਈਨ ਪੋਸਟ ਕੀਤਾ ਗਿਆ ਸੀ। ਕਹਿਰ ਨੂੰ ਮੈਨੀਟੋਬਾ ਜਾਂ ਕੈਨੇਡਾ ਵਿੱਚ ਕਿਤੇ ਵੀ ਦਵਾਈ ਦਾ ਅਭਿਆਸ ਕਰਨ ਲਈ ਅਧਿਕਾਰ ਨਹੀਂ ਹੈ, ਪਰ ਫਿਰ ਵੀ ਉਸ ਨੂੰ ਆਪਣੇ ਆਪ ਨੂੰ ਡਾਕਟਰ ਕਹਾਉਣ ਦੀ ਇਜਾਜ਼ਤ ਹੈ ਕਿਉਂਕਿ ਉਸ ਕੋਲ ਡਾਕਟਰੀ ਡਿਗਰੀ ਹੈ। ਇਹ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਕਹਿਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਚਲੀ ਗਈ ਸੀ ਅਤੇ ਹੁਣ ਉੱਥੇ ਹੀ ਰਹਿ ਰਹੀ ਹੈ।
ਕਹਿਰ ਮਾਰਚ 2021 ਤੋਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈ। ਉਸਨੇ ਵੈਨਕੂਵਰ ਵਿੱਚ ਪ੍ਰੈਸਟੀਜ ਬਾਡੀ ਲੈਬ ਨਾਮ ਦੀ ਇੱਕ ਕੰਪਨੀ ਰਜਿਸਟਰ ਕੀਤੀ, ਜੋ ਉਦੋਂ ਤੋਂ ਹੀ ਬੰਦ ਹੋ ਗਈ ਸੀ। ਕਹਿਰ BC ਵਿੱਚ ਇੱਕ ਡਾਕਟਰ ਦੇ ਰੂਪ ਵਿੱਚ ਆਪਣੇ ਆਪ ਨੂੰ ਪੇਸ਼ ਕਰ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਡਾਕਟਰਾਂ ਅਤੇ ਸਰਜਨਾਂ ਦੇ ਕਾਲਜ ਦਾ ਕਹਿਣਾ ਹੈ ਕਿ ਜਿਹੜੇ ਵਿਅਕਤੀ ਡਾਕਟਰੀ ਡਿਗਰੀ ਪ੍ਰਾਪਤ ਕਰਦੇ ਹਨ, ਉਹਨਾਂ ਨੂੰ ਆਪਣੇ ਆਪ ਨੂੰ ਡਾਕਟਰ ਕਹਾਉਣ ਜਾਂ ਇਹ ਸੰਕੇਤ ਦੇਣ ਦੀ ਇਜਾਜ਼ਤ ਹੁੰਦੀ ਹੈ ਕਿ ਉਹਨਾਂ ਕੋਲ MD ਹੈ, ਭਾਵੇਂ ਉਹ ਸਰਗਰਮੀ ਨਾਲ ਦਵਾਈ ਦਾ ਅਭਿਆਸ ਨਾ ਕਰ ਰਹੇ ਹੋਣ। ਹਾਲਾਂਕਿ ਉਹ ਜਨਤਾ ਨੂੰ ਇਹ ਸੋਚਣ ਲਈ ਸੰਕੇਤ ਜਾਂ ਗੁੰਮਰਾਹ ਨਹੀਂ ਕਰ ਸਕਦੇ ਕਿ ਉਹ ਦਵਾਈ ਦਾ ਅਭਿਆਸ ਕਰਨ ਲਈ ਲਾਇਸੈਂਸਸ਼ੁਦਾ ਹਨ। ਉਹ ਕੈਨੇਡਾ ਵਿੱਚ ਇਸ ਬਾਰੇ ਸਖਤ ਨਿਯਮਾਂ ਨੂੰ ਦੇਖਣਾ ਚਾਹੁੰਦੇ ਹਨ ਕਿ ਟਾਈਟਲ ਡਾਕਟਰ ਦੀ ਵਰਤੋਂ ਕੌਣ ਕਰ ਸਕਦਾ ਹੈ। ਇਹ ਸੁਝਾਅ ਦਿੰਦਾ ਹੈ ਕਿ ਸਿਰਫ ਪ੍ਰੈਕਟਿਸ ਕਰਨ ਵਾਲੇ ਡਾਕਟਰਾਂ ਨੂੰ ਹੀ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਤੌਰ ਤੇ ਰੈਫਰ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਕਿਹਾ ਕਿ ਜਿਹੜੇ ਡਾਕਟਰ ਸੇਵਾ ਮੁਕਤ ਹੋ ਚੁੱਕੇ ਹਨ ਜਾਂ ਆਪਣਾ ਲਾਇਸੈਂਸ ਗਵਾ ਚੁੱਕੇ ਹਨ, ਉਹਨਾਂ ਨੂੰ ਇਹ ਦਰਸਾਉਣਾ ਚਾਹੀਦਾ ਹੈ ਕਿ ਉਹ ਗੈਰ ਲਾਇਸੈਂਸੀ ਹਨ। ਇਹ ਪੂਰੀ ਕਹਾਣੀ ਨੂੰ ਸੁਣਾਉਣ ਤੋਂ ਬਾਅਦ ਲੈਬਿਨ ਦਾ ਕਹਿਣਾ ਹੈ ਕਿ ਕਹਿਰ ਨੇ CBC news ਦੁਆਰਾ ਸੰਪਰਕ ਕੀਤੇ ਜਾਣ ਤੋਂ ਬਾਅਦ ਉਸ ਦੇ ਨਾਲ ਇੱਕ ਵਾਰੀ ਸੰਪਰਕ ਕੀਤਾ ਅਤੇ ਉਸ ਨੂੰ ਕਿਹਾ ਕਿ ਉਹ ਉਸ ਨੂੰ ਸਾਰੀ ਰਕਮ ਵਾਪਸ ਅਦਾ ਕਰੇਗੀ। ਲੈਬਿਨ ਨੇ ਕਿਹਾ ਕਿ ਉਸ ਦੀ ਕਹਾਣੀ ਵਿੱਚ ਬਹੁਤ ਸਾਰਾ ਝੂਠ ਜਾਪਦਾ ਸੀ, ਜੋ ਕਿ ਕਈ ਸਾਲ ਪਹਿਲਾਂ ਵਾਂਗ ਸੀ, ਜੋ ਲੈਬਿਨ ਨੂੰ ਉਸ ਦੇ ਇਰਾਦੇ ਬਾਰੇ ਸ਼ੱਕੀ ਬਣਾਉਂਦੀਆਂ ਹਨ। ਉਸਨੇ ਇਲਜ਼ਾਮ ਲਗਾਇਆ ਕਿ ਕਹਿਰ ਬਹੁਤ ਹੀ ਗੁੰਮਰਾਹਕੁਨ ਹੋ ਰਹੀ ਹੈ ਅਤੇ ਉਸ ਦਾ ਬਕਾਇਆ ਵਾਪਸ ਕਰਨ ਲਈ ਸਹਿਮਤ ਹੋ ਕੇ ਕਹਾਣੀ ਤੋਂ ਬਚਣ ਦੀ ਉਹ ਕੋਸ਼ਿਸ਼ ਕਰ ਰਹੀ ਹੈ। ਲੈਬਿਨ ਨੇ ਕਿਹਾ ਕਿ ਜਦੋਂ ਮੇਰੇ ਵਕੀਲ ਨਾਲ ਵੇਰਵੇ ਜਾਂ ਮੁਲਾਕਾਤ ਲਈ ਦਬਾਅ ਪਾਇਆ ਜਾਂਦਾ ਹੈ ਤਾਂ ਕਹਿਰ ਕੁਝ ਨਹੀਂ ਦਿੰਦੀ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਲੈਬਿਨ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ ਮਿਲਦਾ ਹੈ, ਕਿ ਲੈਬਿਨ ਅਸਲ ਦੇ ਵਿੱਚ ਇਨਸਾਫ ਦੀ ਹੱਕਦਾਰ ਹੈ ਵੀ ਜਾਂ ਨਹੀਂ। Bureau report, Hamdard TV.